ਦਿਨ ਢਲਦਾ ਢਲਦਾ ਢਲ ਗਿਆ, ਰਾਤ ਥੰਮਦੀ ਥੰਮਦੀ ਥੰਮ ਗਈ। ਆਉਣ ਵਾਲਿਆ ਤੇਰੀ ਉਡੀਕ ਅੰਦਰ ਮੇਰੀ ਨਜ਼ਰ ਰਾਹਾਂ ਉੱਤੇ ਜੰਮ ਗਈ। ਫਜ਼ਰ ਵੇਲੇ ਕੂਕਿਆ ਕੋਈ ਰਾਹੀ, ਅਰਸ਼ੋਂ ਪਾਰ ਗਰੀਬ ਦੀ ਲੰਮ ਗਈ। ਕਰੇ ਤਰਸ ਗੁਲਜ਼ਾਰ ਤੈਨੂੰ ਵਾਸਤਾ ਈ, ਮੇਰੀ ਜਿੰਦ ਲਬਾਂ ਉੱਤੇ ਥੰਮ ਗਈ, ਮੇਰੀ ਜਿੰਦ ਲਬਾਂ ਉੱਤੇ ਥੰਮ ਗਈ। ਤੇ ਮੈਂ ਕੱਖ ਆਂ, ਕੱਖੋਂ ਬੜਾ ਹੌਲਾ, ਤੇਰੇ ਕਰਮ ਸਾਹਿਬਾ ਮੈਨੂੰ ਲੱਖ ਕੀਤਾ। ਤੇ ਤੁਸਾਂ ਨੇ ਲੱਖ ਕੀਤਾ ਤੇ ਮੈਂ ਲੱਖ ਹੋਇਆ, ਤੁਹਾਡੇ ਵਾਸਤੇ ਮੈਂ ਕਦੀ ਨਹੀਂ ਕੱਖ ਕੀਤਾ। ਵੱਡੀਆਂ ਜਗੀਰਾਂ ਵਾਲਿਆ ਮਿਹਰਬਾਨਾ, ਆਪਣੇ ਕਰਮ ਤੋਂ ਤੁਸਾਂ ਕਦੇ ਨਹੀਂ ਵੱਖ ਕੀਤਾ। ਇੰਜ ਕਰਦਾ ਸਰਦਾਰ ਮੈਂ ਕੋਈ ਵੇਖਿਆ ਨਹੀਂ, ਜਿਵੇਂ ਤੁਸਾਂ ਗਰੀਬ ਦਾ ਪੱਖ ਕੀਤਾ, ਜਿਵੇਂ ਤੁਸਾਂ ਗਰੀਬ ਦਾ ਪੱਖ ਕੀਤਾ। ਜੀਮ ਜਿਉਂਦਿਆਂ ਨੂੰ ਕਾਹਨੂੰ ਮਾਰਦਾ ਏਂ, ਜੇਕਰ ਮੋਇਆਂ ਨੂੰ ਨਹੀਂ ਜਗਾਉਣ ਜੋਗਾ, ਤੇ ਮਿਲੇ ਰੂਹਾਂ ਨੂੰ ਕਿਉਂ ਨਿਖੇੜਦਾ ਏਂ? ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ, ਤੇ ਬੂਹੇ ਆਏ ਸਵਾਲੀ ਨੂੰ ਕਿਉਂ ਝਿੜਕੇਂ? ਜੇਕਰ ਪੱਲਿਓਂ ਨਹੀਂ ਖੈਰ ਪਾਉਣ ਜੋਗਾ। ਓ baba Bulleh Shah, ਬਦੀਆਂ ਬੰਦ ਕਰ ਦੇ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਦੁਖੀ ਦਿਲ ਦੁਖਾ ਕੇ ਨਾ ਜਾਵੀਂ, ਓ ਜਾਨ ਵਾਲਿਆ, ਕੋਲ ਬੁਲਾਉਂਦੀ ਆਂ ਮੈਂ। ਥਾਂ ਸ਼ੁਕਰ ਦੀ ਸਮਝ ਕੇ ਬਹਿ ਥੱਲੇ, ਸਦਕੇ ਜਾਂਦੀ ਆਂ ਮੈਂ, ਸ਼ੀਸ ਝੁਕਾਉਂਦੀ ਆਂ ਮੈਂ। ਜਿਸ ਸੇਜ ਉੱਤੇ ਰਾਤੀਂ ਮੌਜ ਮਾਣੀ, ਵੇਖ ਵੇਖ ਉਹਨੂੰ ਕੁਰਲਾਉਂਦੀ ਪਈ ਆਂ ਮੈਂ। ਅਜ਼ਮਤ ਵਾਂਗੂੰ ਜਿਸ ਨੇ ਰਾਹ ਡਿੱਠੀ, ਉਸ ਵੇਲੇ ਨੂੰ ਪਛਤਾਉਂਦੀ ਆਂ ਮੈਂ। ਮੇਰੇ ਸਾਈਆਂ ਦੀ ਮੇਰੇ ਉੱਤੇ ਨਜ਼ਰ ਰਹਿੰਦੀ, ਕਦੀ ਪੈਰ ਕੁਰਾਹੇ ਨਹੀਂ ਧਰਨ ਦਿੱਤਾ। ਡੁੱਲਣ ਤੋਂ ਪਹਿਲਾਂ ਹੀ ਅੱਥਰੂ ਪੂੰਝ ਦਿੰਦੇ, ਉਹ ਮੈਨੂੰ ਹੋਕਾ ਵੀ ਕਦੇ ਨਹੀਂ ਭਰਨ ਦਿੱਤਾ। ਨੰਗੀ ਕੰਡ ਨਹੀਂ ਰਿਆਜ਼ ਹੋਣ ਦਿੱਤੀ, ਮੈਨੂੰ ਕਿਸੇ ਮੈਦਾਨ ਨਹੀਂ ਹਰਨ ਦਿੱਤਾ। ਮੇਰੇ ਖਸਮ ਨੇ ਮੇਰੇ ਵੈਰੀਆਂ ਨੂੰ ਵੀ ਕਦੀ ਸਿਰ ਵੀ ਉੱਚਾ ਨਹੀਂ ਕਰਨ ਦਿੱਤਾ, ਉਹ ਕਦੀ ਸਿਰ ਵੀ ਉੱਚਾ ਨਹੀਂ ਕਰਨ ਦਿੱਤਾ।
ਉਹ ਕਈ ਬੋਲ ਗਏ ਸ਼ਾਖ ਉਮਰ ਦੀ ਤੇ ਇੱਥੇ ਆਲ੍ਹਣਾ ਕਿਸੇ ਨਾ ਪਾਇਆ ਈ। ਕਈ ਹੁਕਮ ਤੇ ਜ਼ੁਲਮ ਕਮਾ ਚੁੱਕੇ, ਨਾਲ ਕਿਸੇ ਨਾ ਸਾਥ ਨਿਭਾਇਆ ਈ। ਵੱਡੀ ਉਮਰ ਤੇ ਬਹੁਤ ਔਲਾਦ ਵਾਲਾ, ਜਿਸ ਨੂੰ ਤੂਫਾਨ ਨੇ ਡੁਬਾਇਆ ਈ। ਜਿਹੜਾ ਦੀਨ ਤੇ ਦੁਨੀ ਦਾ ਬਾਦਸ਼ਾਹ ਸੀ, ਉਹ ਵੀ ਖਾਕ ਦੇ ਵਿੱਚ ਸਮਾਇਆ ਈ, ਉਹ ਵੀ ਖਾਕ ਦੇ ਵਿੱਚ ਸਮਾਇਆ ਈ। ਗੱਲ ਕਰਨ ਦਾ ਤਾਈਓਂ ਲੁਤਫ ਆਉਂਦਾ, ਗੱਲ ਸੁਣਨ ਦੀ ਜਾਣ ਪਹਿਚਾਨ ਹੋਵੇ। ਉਂਝ ਜਿੰਸ ਵੀ ਅੰਦਰੋਂ ਜਾਗਦੀ ਏ, ਜੇ ਦਿਲੋਂ ਇਨਸਾਨ ਇਨਸਾਨ ਹੋਵੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਪਸੰਦ ਆਈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।